ਦੋਸਤੋ, ਇਸ ਸਮੇਂ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, ਈਰਾਨ ਅਤੇ ਅਮਰੀਕਾ ਦੇ ਵਿਚਕਾਰ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਗੰਭੀਰ ਹੋ ਚੁੱਕੇ ਨੇ। ਆਪਾਂ ਕਈ ਵਾਰ ਇਸ ਵਿਸ਼ੇ ਤੇ ਗੱਲ ਕੀਤੀ ਆ ਕਿ ਕਿਵੇਂ ਈਰਾਨ ਦੇ ਅੰਦਰ ਬਹੁਤ ਸਾਰੇ ਰੋਸ ਪ੍ਰਦਰਸ਼ਨ ਹੋਏ। ਉਹਨਾਂ ਪ੍ਰਦਰਸ਼ਨਾਂ ਦੇ ਉੱਤੇ ਜਿਸ ਤਰੀਕੇ ਨਾਲ ਈਰਾਨ ਦੇ ਰਜੀਮ ਨੇ, ਜਿਹੜੀ ਉੱਥੇ ਦੀ ਅਥਾਰਟੇਰੀਅਨ ਰਜੀਮ ਆ, ਜਿਵੇਂ ਬਰੂਟਲੀ ਉਹਨਾਂ ਨੇ ਫੋਰਸ ਦਾ ਇਸਤੇਮਾਲ ਕੀਤਾ, ਜਿੰਨੇ ਲੋਕ ਜਿੰਨੀ ਗਿਣਤੀ ਦੇ ਵਿੱਚ ਉੱਥੇ ਮਾਰੇ ਗਏ ਨੇ, ਉਹ ਅਨਬਲੀਵੇਬਲ ਆ। ਤੇ ਹੁਣ ਤਾਂ ਜਿਹੜੇ ਨੰਬਰ ਸਾਹਮਣੇ ਆ ਰਹੇ ਨੇ ਨੇ ਉਹ ਵਾਕਈ ਹੀ ਜਿਹੜੇ ਆ ਉਹ ਕਹਿ ਲਓ ਕਿ ਤੁਸੀਂ ਯਕੀਨ ਕਰਨ ਦੇ ਜਿਹੜੇ ਆ ਲਾਗੇ ਛਾਗੇ ਹੈ ਨਹੀਂਗੇ। ਜੇਕਰ ਆਪਾਂ ਦੇਖੀਏ, ਜਿਹੜੀ ਈਰਾਨ ਦੀ ਸਰਕਾਰ ਆ ਜੀ, ਖੁਦ ਉਹਨਾਂ ਨੇ ਇਹ ਗੱਲ ਮੰਨੀ ਆ ਕਿ ਤਿੰਨ ਹਜ਼ਾਰ ਤੋਂ ਜ਼ਿਆਦਾ ਲੋਕ ਇਹਦੇ ਵਿੱਚ ਮਾਰੇ ਗਏ ਆ, ਈਵਨ ਦੋ ਕਿ ਉਹਨਾਂ ਦਾ ਇਹ ਵੀ ਕਹਿਣਾ ਕਿ ਇਹਦੇ ਵਿੱਚ ਜਿਹੜੇ ਸਿਕਿਉਰਿਟੀ ਫੋਰਸਸ ਦੇ ਵੀ ਲੋਕ ਸੀਗੇ। ਤਿੰਨ ਹਜ਼ਾਰ ਤੋਂ ਜ਼ਿਆਦਾ ਲੋਕ ਜਿਹੜੇ ਈਰਾਨ ਦੀ ਗਵਰਨਮੈਂਟ ਦੇ ਵੱਲੋਂ ਰਿਪੋਰਟ ਕੀਤਾ ਗਿਆ ਵੀ ਮਾਰੇ ਗਏ ਆ। ਇੱਕ ਹਿਊਮਨ ਰਾਈਟ ਐਕਟਿਵਿਸਟ ਆ ਜਿਹੜੀ ਏਜੰਸੀ ਆ, Human Right Activist News Agency, H R A N A, ਉਹਨਾਂ ਦਾ ਅੰਦਾਜ਼ਾ ਇਹ ਆ ਕਿ ਪੰਜ ਹਜ਼ਾਰ ਤੋਂ ਜ਼ਿਆਦਾ ਮੌਤਾਂ ਜਿਹੜੀਆਂ ਇਸ ਕ੍ਰੈਕਡਾਊਨ ਦੇ ਵਿੱਚ, ਜਿਹੜਾ ਕਿ ਈਰਾਨ ਦੇ ਅੰਦਰ ਹੋ ਰਿਹਾ ਪ੍ਰਦਰਸ਼ਨਾਂ ਦੇ ਉੱਤੇ ਉੱਥੇ ਦੀ ਅਥਾਰਟੀਜ਼ ਨੇ ਕ੍ਰੈਕਡਾਊਨ ਕੀਤਾ, ਵੀ ਇਹਦੇ ਵਿੱਚ ਪੰਜ ਹਜ਼ਾਰ ਤੋਂ ਜ਼ਿਆਦਾ ਮੌਤਾਂ ਹੋਈਆਂ ਨੇ। ਪਰ ਕੁਝ ਕੁ ਜਿਹੜੀਆਂ ਆਜ਼ਾਦ ਇੰਡੀਪੈਂਡੈਂਟ ਰਿਪੋਰਟਸ ਨੇ, ਉਹਨਾਂ ਦੇ ਮੁਤਾਬਕ ਮਰਨ ਵਾਲਿਆਂ ਦੀ ਗਿਣਤੀ ਤੀਹ ਹਜ਼ਾਰ ਤੋਂ ਲੈ ਕੇ ਪੈਂਤੀ ਛੱਤੀ ਹਜ਼ਾਰ ਦੇ ਦਰਮਿਆਨ ਹੋ ਸਕਦੀ ਆ। ਬਹੁਤ ਜ਼ਿਆਦਾ ਵੱਡਾ ਨੰਬਰ ਆ ਇਹ, ਪਰ ਜਿਵੇਂ ਕਿਹਾ ਕਿ ਇੱਕ ਅੰਦਾਜ਼ਨ ਨੰਬਰ ਆ, ਵੱਖ-ਵੱਖ ਜਿਹੜੇ ਸੋਰਸਸ ਇਸ ਚੀਜ਼ ਨੂੰ ਰਿਪੋਰਟ ਕਰ ਰਹੇ ਨੇ। ਤੇ ਇਹਨੂੰ ਲੈ ਕੇ ਅਮਰੀਕਾ ਤੇ ਈਰਾਨ ਦੇ ਵਿਚਕਾਰ ਜਿਹੜੀਆਂ ਟੈਨਸ਼ਨਾਂ ਆ, ਕਹਿ ਲਓ ਕਿ ਹੋਰ ਵੱਡੇ ਲੈਵਲ ਤੇ ਉੱਭਰ ਰਹੀਆਂ ਨੇ, ਕਿਉਂਕਿ ਆਬਵੀਅਸਲੀ ਜਦੋਂ ਇਸ ਲੈਵਲ ਦੇ ਨੰਬਰ ਜਿਹੜੇ ਤੁਸੀਂ ਕਹਿ ਲਓ ਕਿ ਸੋਸ਼ਲ ਮੀਡੀਆ ਦੇ ਉੱਤੇ ਆਉਣਗੇ ਤੇ ਡੈਫੀਨਿਟਲੀ ਲੋਕੀ ਕਹਿਣਗੇ ਵੀ ਯਾਰ, ਇਸ ਮੁਲਕ ਦੇ ਵਿੱਚ ਕੀ ਕੁਝ ਚੱਲ ਰਿਹਾ। ਹੁਣ ਜਿਹੜੇ ਕੁਝ ਲੋਕ trump ਦੀ ਮੁਖਾਲਫਤ ਦੇ ਵਿੱਚ ਨੇ, ਈਰਾਨ ਦੇ ਰਜੀਮ ਦੇ ਹੱਕ ਦੇ ਵਿੱਚ ਹੈਗੇ ਵੀ ਨੇ, ਜਾਂ ਕਹਿ ਲਓ ਕਿ ਐਟਲੀਸਟ ਉਹਨਾਂ ਦਾ ਇਹ ਕਹਿਣਾ ਕਿ war ਨਹੀਂ ਹੋਣੀ ਚਾਹੀਦੀ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇਹ ਜਿਹੜੇ ਨੰਬਰਸ ਨੇ, ਇਹ ਵਧਾ ਚੜਾ ਕੇ ਜ਼ਿਆਦਾ ਇਸ ਕਰਕੇ ਵੀ ਦੱਸੇ ਜਾ ਰਹੇ ਨੇ ਕਿ ਇੱਕ ਬੁਨਿਆਦ ਬਣਾਈ ਜਾ ਰਹੀ ਆ, ਇੱਕ ਨੈਰੇਟਿਵ ਘੜਿਆ ਜਾ ਰਿਹਾ। ਕਿਹੜਾ ਨੈਰੇਟਿਵ? ਜਿਹੜਾ ਕਿ ਇਰਾਕ ਤੇ ਅਮਰੀਕਾ ਦੀ war ਤੋਂ ਪਹਿਲਾਂ ਘੜਿਆ ਗਿਆ ਸੀ, ਵੀ ਉਸੇ ਤਰੀਕੇ ਦੇ ਹਾਲਾਤ ਜਿਹੜਾ ਦੁਬਾਰਾ ਈਰਾਨ ਤੇ ਅਮਰੀਕਾ ਦੀ war ਹੋਵੇ ਜਾਂ ਅਮਰੀਕਾ ਈਰਾਨ ਦੇ ਉੱਤੇ attack ਕਰੇ, ਵੀ ਉਦਾਂ ਦੇ ਹਾਲਾਤ ਬਣਾਏ ਜਾ ਰਹੇ। ਕੰਟੈਕਸਟ ਦੇਖਣਾ ਹੋਵੇ ਤਾਂ ਈਰਾਨ ਦੇ ਵਿੱਚ ਦਸੰਬਰ ਦੇ ਅਖੀਰ ਦੇ ਵਿੱਚ ਰੋਸ ਪ੍ਰਦਰਸ਼ਨ ਸ਼ੁਰੂ ਹੁੰਦੇ ਆ ਉੱਥੇ ਦੇ ਮਾੜੇ ਆਰਥਿਕ ਹਾਲਾਤਾਂ ਨੂੰ ਲੈ ਕੇ। ਉਹਨਾਂ ਦਾ ਜਿਹੜਾ ਈਰਾਨ ਦੀ ਕਰੰਸੀ ਆ, ਉਹ ਡਾਲਰ ਦੇ ਮੁਕਾਬਲਤਨ ਬਹੁਤ ਜ਼ਿਆਦਾ ਜਦੋਂ ਹੇਠਾਂ ਨੂੰ ਆ ਜਾਂਦੀ ਆ, ਤਾਂ ਉੱਥੇ ਦਾ ਵਪਾਰੀ ਵਰਗ ਜਿਹੜੇ ਰੋਸ ਪ੍ਰਦਰਸ਼ਨ ਸ਼ੁਰੂ ਕਰਦਾ। ਉਹ ਐਸੀ ਚੰਗਿਆੜੀ ਜਿਹੜੀ ਉੱਥੋਂ ਲੱਗਦੀ ਆ ਕਿ ਪੂਰੇ ਮੁਲਕ ਦੇ ਵਿੱਚ ਇੱਕ ਸਮੇਂ ਈਰਾਨ ਦੀਆਂ ਜਿੰਨੀਆਂ ਜਿਹੜੇ ਸਟੇਟਸ ਨੇ, ਇਕੱਤੀ ਉੱਥੇ ਜਿਹੜੇ ਰਾਜ ਨੇ, ਉੱਥੇ ਸਾਰਿਆਂ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਜਿਹੜੇ ਆ ਉਹ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਇਹਦੇ ਇਹਦੇ ਨਾਲ ਨਾਲ ਕੀ ਹੁੰਦਾ ਕਿ ਜਿਹੜਾ ਆਬਵੀਅਸਲੀ ਈਰਾਨ ਦੀ ਸਰਕਾਰ ਆ, ਉਹ ਬੜਾ ਬਰੂਟਲੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਆ ਤੇ ਬੜਾ ਬਰੂਟਲੀ ਉਹ ਇਹਨਾਂ ਦੇ ਉੱਤੇ ਕ੍ਰੈਕਡਾਊਨ ਕਰਦੀ ਆ। ਬਹੁਤ ਸਾਰੇ ਜਿਹੜੇ ਆ ਲੋਕ ਇਹਦੇ ਵਿੱਚ ਫੱਟੜ ਹੁੰਦੇ ਆ, ਮਾਰੇ ਜਾਂਦੇ ਆ, ਇੰਟਰਨੈਟ ਜਿਹੜਾ ਸ਼ਟਡਾਊਨ ਕਰ ਦਿੱਤਾ ਜਾਂਦਾ। ਜਿਹੜੀਆਂ ਬੁਰੇ ਤੋਂ ਬੁਰੀਆਂ ਰਿਪੋਰਟਾਂ ਇਸ ਲੈਵਲ ਦੀਆਂ ਹਾਸਲ ਹੋਈਆਂ, ਜਿਹੜੀਆਂ ਵੱਖ-ਵੱਖ ਮੀਡੀਆ ਰਿਪੋਰਟਾਂ ਜਿਹੜੀਆਂ ਮਿਲੀਆਂ ਜਾਂ ਮੀਡੀਆ ਤੇ ਕਹਿ ਲਓ ਕਿ ਕੋਟ ਹੁੰਦੇ ਰਹੇ, ਕਿ ਕਿੱਦਾਂ ਹਸਪੀਟਲਾਂ ਦੇ ਵਿੱਚ ਜਿਹੜੀਆਂ ਡੈੱਡ ਬੋਡੀਜ਼ ਪਈਆਂ, ਉਹਨਾਂ ਨੂੰ ਵੀ ਜਿਹੜੀਆਂ ਈਰਾਨ ਦੀ ਅਥਾਰਟੀਜ਼ ਆ ਕੇ ਆਪਣੇ ਕਬਜ਼ੇ ਦੇ ਵਿੱਚ ਲੈ ਰਹੀਆਂ ਨੇ ਤੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਤੋਂ ਡੈੱਡ ਬੋਡੀ ਦੇਣ ਲਈ ਵੀ ਪੈਸੇ ਮੰਗ ਰਹੀਆਂ ਨੇ। ਇਸੇ ਤਰੀਕੇ ਨਾਲ ਇਹ ਵੀ ਜਿਹੜੀਆਂ ਖਬਰਾਂ ਸ਼ਾਇਆ ਹੁੰਦੀਆਂ ਰਹੀਆਂ ਕਿ ਕਿੱਦਾਂ ਜਿਹੜੇ ਕਬਰਸਤਾਨ ਆ ਵੀ ਕਿੱਦਾਂ ਉਹ ਭਰੇ ਪਏ ਨੇ, ਕਿੰਨੀਆਂ ਜ਼ਿਆਦਾ ਜਿਹੜੀਆਂ ਇਸ ਤਰੀਕੇ ਦੀਆਂ ਤਸਵੀਰਾਂ ਵੀ ਨਸ਼ਰ ਹੁੰਦੀਆਂ ਰਹੀਆਂ। ਆਬਵੀਅਸਲੀ ਈਰਾਨ ਦੀ ਸਰਕਾਰ ਨੇ ਕਿਹਾ ਕਿ ਇਹ ਜਿਹੜੇ ਲੋਕ ਪ੍ਰਦਰਸ਼ਨ ਕਰ ਰਹੇ ਨੇ ਇਹ ਦਹਿਸ਼ਤਗਰਦ ਨੇ, ਇਹ ਡੋਨਲਡ ਟਰੰਪ ਨੂੰ ਖੁਸ਼ ਕਰਨਾ ਚਾਹੁੰਦੇ ਨੇ। ਹੁਣ ਇਹ ਸਭ ਕਾਸੇ ਦੇ ਵਿੱਚ ਡੋਨਲਡ ਟਰੰਪ ਕਿੱਥੋਂ ਆ ਗਿਆ? ਕਿਉਂਕਿ ਡੋਨਲਡ ਟਰੰਪ ਨੇ ਟਰੁੱਥ ਸੋਸ਼ਲ ਦੇ ਉੱਤੇ ਪੋਸਟ ਕੀਤਾ ਕਿ ਈਰਾਨ ਦੀ ਸਰਕਾਰ ਨੇ ਜੇਕਰ ਈਰਾਨ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਲੋਕਾਂ ਦੇ ਉੱਤੇ ਹਿੰਸਾ ਦੀ ਵਰਤੋਂ ਕੀਤੀ ਤਾਂ ਅਮਰੀਕਾ ਪ੍ਰਦਰਸ਼ਨ ਕਰ ਰਹੇ ਲੋਕਾਂ ਦੀ ਪਿੱਠ ਤੇ ਆਵੇਗਾ। ਅਸੀਂ ਈਰਾਨ ਦੇ ਪ੍ਰਦਰਸ਼ਨਕਾਰੀਆਂ ਦੀ ਹਮਾਇਤ ਤੇ ਆਵਾਂਗੇ ਤੇ ਅਸੀਂ ਈਰਾਨ ਦੀ ਸਰਕਾਰ ਦੇ ਉੱਤੇ ਜਾਂ ਈਰਾਨ ਦੇ ਉੱਤੇ ਕਹਿ ਲਓ ਕਿ attack ਕਰਾਂਗੇ। ਸੋ ਜਿਹੜੇ ਇਹਨਾਂ ਦੇ ਸੁਪਰੀਮ ਲੀਡਰ ਹੈ ਈਰਾਨ ਦੇ, ਜਾਂ ਕਹਿ ਲਓ ਕਿ ਈਰਾਨ ਦੀ ਜਿਹੜੀ ਰਜੀਮ ਹੈ, ਉਹਨਾਂ ਨੇ ਕਿਹਾ ਕਿ ਇਹ ਤਾਂ ਜੀ ਡੋਨਲਡ ਟਰੰਪ ਨੂੰ ਖੁਸ਼ ਕਰਨਾ ਚਾਹੁੰਦੇ ਨੇ, ਵੈਸਟਰਨ ਪਾਵਰਸ ਦੇ ਜਿਹੜੇ ਆ ਇਹ ਜਾਂ ਕਹਿ ਲਓ ਕਿ ਇਜ਼ਰਾਈਲ ਦੇ ਏਜੰਟ ਨੇ ਤੇ ਇਹ ਸਾਡੇ ਮੁਲਕ ਦੇ ਵਿੱਚ ਹਫੜਾ ਦਫੜੀ ਫੈਲਾ ਰਹੇ ਨੇ। ਕੁਝ ਕੁ ਲੋਕਾਂ ਨੂੰ ਇਕੱਠੇ ਕਰਕੇ ਈਰਾਨ ਦੀ ਸਰਕਾਰ ਨੇ ਆਪਣੇ ਹੱਕ ਦੇ ਵਿੱਚ ਵੀ ਪ੍ਰਦਰਸ਼ਨ ਕਰਵਾ ਲਿਆ। ਅੱਛਾ, ਇਦਾਂ ਦੀਆਂ ਵੀ ਰਿਪੋਰਟਾਂ ਜਿਹੜੀਆਂ ਮੈਂ ਇੱਕ ਦੋ ਥਾਂ ਤੇ ਮੈਂ ਪੜ੍ਹੀਆਂ ਜਿੱਥੇ ਕਿਹਾ ਗਿਆ ਕਿ ਜਿਹੜੀਆਂ ਡੈੱਡ ਬੋਡੀ ਸੀਗੀਆਂ ਪ੍ਰਦਰਸ਼ਨਕਾਰੀਆਂ ਦੀਆਂ, ਉਹਨਾਂ ਦੇ ਪਰਿਵਾਰਾਂ ਨੂੰ ਕਿਹਾ ਗਿਆ ਕਿ ਠੀਕ ਆ, ਲਾਸ਼ਾਂ ਤੁਹਾਨੂੰ ਦੇ ਦਿੰਦੇ ਆ, ਪਰ ਤੁਸੀਂ ਇਹ ਕਹੋ ਕਿ ਇਹ ਜਿਹੜੇ ਸਾਡੇ ਲੋਕ ਸੀਗੇ ਇਹ ਪ੍ਰਦਰਸ਼ਨਕਾਰੀਆਂ ਨੂੰ ਰੋਕਦੇ ਹੋਏ ਈਰਾਨ ਦੀ ਸਰਕਾਰ ਦੇ ਹੱਕ ਦੇ ਵਿੱਚ ਲੜਦੇ ਹੋਏ ਮਾਰੇ ਗਏ, ਇਹਨਾਂ ਨੂੰ ਪ੍ਰਦਰਸ਼ਨਕਾਰੀਆਂ ਨੇ ਮਾਰਤਾ। ਸੋ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਉਹ ਮੀਡੀਆ ਤੇ ਚੱਲਦੀਆਂ ਰਹੀਆਂ। ਸੋ ਇਹ ਚਲੋ ਇਹਨਾਂ ਦੇ ਵਿੱਚ ਕਮੀ ਆ ਗਈ, ਧਰਨੇ ਪ੍ਰਦਰਸ਼ਨਾਂ ਦੇ ਵਿੱਚ ਵੀ ਕਮੀ ਆ ਗਈ, ਕਿਉਂਕਿ ਬਹੁਤ ਬਰੂਟਲੀ ਜਿਹੜਾ ਈਰਾਨ ਦੀ ਗਵਰਨਮੈਂਟ ਨੇ ਇਸ ਸਭ ਕਾਸੇ ਨੂੰ ਹੈਂਡਲ ਕੀਤਾ। ਤੇ ਜਿਹੜਾ ਪਰ ਹੁਣ ਆ ਜਿਹੜਾ ਨੰਬਰ ਆ ਰਿਹਾ ਤੀਹ ਹਜ਼ਾਰ ਤੋਂ ਜ਼ਿਆਦਾ, ਇਹਨੇ ਇੱਕ ਵਾਰ ਫਿਰ ਸਾਰਿਆਂ ਨੂੰ ਕਹਿ ਲਓ ਕਿ ਚੁਕੰਨਾ ਕਰ ਦਿੱਤਾ। ਤੇ ਇਹਦੇ ਨਾਲ ਨਾਲ ਡੋਨਲਡ ਟਰੰਪ ਦੇ ਵੱਲੋਂ ਬਾਰ-ਬਾਰ ਇਹ ਬਿਆਨਬਾਜ਼ੀ ਜਾਰੀ ਜਿਹੜੀ ਕੀਤੀ ਜਾ ਰਹੀ ਆ, ਲਗਾਤਾਰ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਆ ਕਿ ਇੱਕ ਬਹੁਤ ਵੱਡਾ ਜਿਹੜਾ ਹਥਿਆਰਾਂ ਦਾ ਅਰਮਾਡਾ ਹੈ ਵੀ ਉਹ ਜਾ ਰਿਹਾ ਈਰਾਨ ਦੇ ਵੱਲੋਂ। ਵੈਸੇ ਹੀ ਮਿਡਲ ਈਸਟ ਦੇ ਵਿੱਚ ਅਮਰੀਕਾ ਦੀ ਪ੍ਰੈਜ਼ੈਂਸ ਬਹੁਤ ਜ਼ਿਆਦਾ ਆ, ਪਰ ਇੱਕ ਵੱਡਾ ਜਿਹੜਾ ਈਰਾਨ ਆਪਣੇ ਹਥਿਆਰਾਂ ਦਾ ਜ਼ਖੀਰਾ ਆ ਕਹਿ ਲਓ ਕਿ ਉਹ ਜਾ ਰਿਹਾ ਈਰਾਨ ਦੇ ਵੱਲੋਂ। ਇਹ ਡੋਨਲਡ ਟਰੰਪ ਨੇ ਖੁਦ ਇਹ ਗੱਲ ਕਹੀ ਆ ਤੇ ਅਸੀਂ ਹਰ ਤਰੀਕਾ ਉਹਨਾਂ ਨੇ ਕਿਹਾ ਵਰਤ ਸਕਦੇ ਆ ਜੇਕਰ ਈਰਾਨ ਸਾਡੇ ਨਾਲ ਟੇਬਲ ਤੇ ਆ ਕੇ ਨਹੀਂ ਬਹਿੰਦਾ। ਹੁਣ ਇੱਕ ਪਾਸੇ ਤਾਂ ਇਹ ਪ੍ਰਦਰਸ਼ਨਾਂ ਦੀ ਗੱਲ ਚੱਲ ਰਹੀ ਆ ਕਿ ਈਰਾਨ ਦੀ ਆਵਾਮ ਦੀ ਹੈਲਪ ਕਰੂਗਾ ਅਮਰੀਕਾ, ਨਾਲ ਹੀ ਇਹ ਗੱਲ ਵੀ ਆ ਗਈ ਕਿ ਡੋਨਲਡ ਟਰੰਪ ਨੇ ਕਿਹਾ ਕਿ ਭਾਈ ਜਿਹੜਾ ਤੁਸੀਂ ਨਿਊਕਲੀਅਰ deal ਦੇ ਉੱਤੇ ਸਾਡੇ ਨਾਲ ਆ ਕੇ ਟੇਬਲ ਤੇ ਬੈਠੋ। ਹੁਣ trump ਸਾਹਿਬ ਦੇ ਜਿਹੜੇ ਕ੍ਰਿਟਿਕਸ ਨੇ ਉਹ ਇਹ ਗੱਲ ਵੀ ਪੁੱਛਦੇ ਨੇ ਕਿ ਸਰ ਤੁਸੀਂ ਤਾਂ ਈਰਾਨ ਤੇ ਜਿਹੜਾ ਉੱਤੇ attack ਕੀਤਾ ਇਜ਼ਰਾਈਲ ਤੇ ਅਮਰੀਕਾ ਨੇ ਮਿਲ ਕੇ ਆ ਕੁਝ ਮਹੀਨੇ ਪਹਿਲਾਂ, ਤੇ ਡੋਨਲਡ ਟਰੰਪ ਨੇ ਕਿਹਾ ਸੀਗਾ ਕਿ ਅਸੀਂ ਤਾਂ ਇਹਨਾਂ ਦਾ ਜਿਹੜਾ ਨਿਊਕਲੀਅਰ ਹਥਿਆਰਾਂ ਦਾ ਪ੍ਰੋਗਰਾਮ ਸੀਗਾ ਉਹਨੂੰ ਬਹੁਤ ਪਿੱਛੇ ਪਾ ਦਿੱਤਾ, ਤੇ ਜੇਕਰ ਅਸੀਂ ਨਾ ਇਹਨਾਂ ਤੇ attack ਕਰਦੇ ਨਾ ਤਾਂ ਕੁਝ ਕੁ ਦਿਨਾਂ ਦੇ ਵਿੱਚ, ਕੁਝ ਮਹੀਨਿਆਂ ਦੇ ਵਿੱਚ ਇਹਨਾਂ ਨੇ ਨਿਊਕਲੀਅਰ ਹਥਿਆਰ ਬਣਾ ਲੈਣੇ ਸੀਗੇ ਤੇ ਅਸੀਂ ਇਹਨਾਂ ਨੂੰ ਨਿਸਤੋ ਨਾਬੂਦ ਕਰ ਦਿੱਤਾ। ਵੀ ਜੇਕਰ ਨਿਸਤੋ ਨਾਬੂਦ ਹੀ ਕਰ ਦਿੱਤਾ ਤੇ ਹੁਣ ਤੁਹਾਨੂੰ deal ਕਰਨ ਦੇ ਲਈ ਇੰਨੀ ਵੀ ਕੀ ਜਿਹੜੀ ਆ ਕਾਹਲੀ ਪਈ ਹੋਈ ਆ ਕਿ ਤੁਸੀਂ attack ਕਰਨ ਤੱਕ ਸੋਚ ਰਹੇ ਹੋ, ਤੇ ਤੁਸੀਂ ਤਾਂ ਉਹ ਸਿਸਟਮ ਉਹਨਾਂ ਦਾ ਬਹੁਤ ਪਿੱਛੇ ਪਾ ਦਿੱਤਾ। ਸੋ ਇਹ ਇਹ ਜਿਹੜਾ trump ਦੇ ਉੱਤੇ ਜਾਂ ਅਮਰੀਕਾ ਦੇ ਉੱਤੇ ਜਾਂ ਇਜ਼ਰਾਈਲ ਦੇ ਉੱਤੇ, ਜਾਂ ਕਹਿ ਲਓ ਕਿ ਜਿੰਨਾ ਵੀ ਲੋਕ ਇਹ ਆ ਜਿਹੜੇ ਕਿ ਕਹਿ ਰਹੇ ਨੇ ਕਿ trump ਨੂੰ ਅਮਰੀਕਾ ਦੇ ਉੱਤੇ attack ਕਰਨਾ ਚਾਹੀਦਾ। ਅੱਛਾ, ਮਾਈਂਡ you, ਬਹੁਤ ਸਾਰੇ ਲੋਕ ਇਸ ਗੱਲ ਨੂੰ ਬੜਾ ਸੀਰੀਅਸਲੀ ਕਹਿ ਰਹੇ ਨੇ ਕਿ ਅਮਰੀਕਾ ਈਰਾਨ ਦੇ ਉੱਤੇ attack ਕਰ ਸਕਦਾ, ਈਰਾਨ ਦੀ ਇਸ ਰਜੀਮ ਨੂੰ ਜਿਹੜਾ ਪਰੇ ਕਰਨ ਦੇ ਲਈ ਈਰਾਨ ਦੇ ਉੱਤੇ ਹਮਲਾ ਹੋ ਕਿਸੇ ਵੀ ਟਾਈਮ ਹੋ ਸਕਦਾ, ਤੇ ਜਿਸ ਤਰੀਕੇ ਨਾਲ ਹਥਿਆਰ ਉਧਰ ਨੂੰ ਜਾ ਰਹੇ ਨੇ ਤੇ ਇਹ ਇਹ ਜਿਹੜੇ ਆ ਸੰਕੇਤ ਵੀ ਉਦਾਂ ਦੇ ਮਿਲ ਰਹੇ ਨੇ। ਤੇ ਇਹਦੇ ਨਾਲ ਨਾਲ ਫਿਰ ਲੋਕੀ ਜਿਹੜੇ, ਜਿਵੇਂ ਕਿਹਾ ਕਿ ਜਿਹੜੇ ਲੋਕੀ ਇਸ ਚੀਜ਼ ਕਦਮ ਦੀ ਮੁਖਾਲਫਤ ਕਰਦੇ ਨੇ, ਉਹ ਕਹਿੰਦੇ ਨੇ ਕਿ ਨਾਲੇ ਤਾਂ ਤੁਸੀਂ ਜਿਹੜੇ ਆ ਪ੍ਰੋਟੈਸਟਰਸ ਆ ਉਹਨਾਂ ਦੀ ਮੌਤ ਦੀ ਖਬਰ ਨੂੰ ਵਧਾ ਚੜਾ ਕੇ ਦੱਸ ਰਹੇ ਹੋ, ਨਾਲੇ ਤੁਸੀਂ ਵਿੱਚੇ ਇਹ ਨਿਊਕਲੀਅਰ ਜਿਹੜਾ ਇਹ ਵਿਸ਼ਾ ਵੀ ਜਿਹੜਾ ਨਾਲੇ ਹੀ ਇਸ਼ੂ ਵੀ ਜਿਹੜਾ ਨਾਲੇ ਲੈ ਆਂਦਾ। ਸੋ ਇਹਦੇ ਨਾਲ ਨਾਲ ਜਿਹੜੇ ਈਰਾਨ ਵਾਲੇ ਆ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇਕਰ ਅਮਰੀਕਾ ਨੇ ਸਾਡੇ ਉੱਤੇ attack ਕੀਤਾ ਤਾਂ ਇਹ ਇੱਕ war ਦੇ ਮਾਨਦ ਹੋਊਗਾ, ਚਾਹੇ ਉਹਨਾਂ ਦੇ ਖਿੱਤੇ ਦੇ ਵਿੱਚ ਕੋਈ ਵੀ ਜਿਹੜੇ ਬੇਸ ਵਗੈਰਾ ਨੇ ਵੀ ਅਸੀਂ ਉਹਨਾਂ ਤੇ ਵੀ attack ਕਰ ਸਕਦੇ ਆ ਤੇ ਅਸੀਂ ਕਿਤੇ ਵੀ ਜਿਹੜਾ ਫਿਰ ਅਮਰੀਕਾ ਦੇ ਉੱਤੇ attack ਉਹ ਕਰਾਂਗੇ। ਸੋ ਇਹ ਇਸ ਸਮੇਂ ਦੀਆਂ ਸਥਿਤੀਆਂ ਨੇ। ਡੋਨਲਡ ਟਰੰਪ ਦੇ ਵੱਲੋਂ ਜਿਵੇਂ ਕਿਹਾ ਕਿ ਲਗਾਤਾਰ ਬਿਆਨਬਾਜ਼ੀ ਕੀਤੀ ਜਾ ਰਹੀ ਆ ਤੇ ਈਰਾਨ ਵਾਲੇ ਕਹਿ ਰਹੇ ਨੇ ਕਿ ਅਸੀਂ ਇਹਦਾ ਜਵਾਬ ਬੜਾ ਠੋਕ ਕੇ ਦਵਾਂਗੇ। ਹੁਣ ਇੱਥੇ ਦੋ ਇਸ਼ੂ ਨੇ, ਇੱਕ ਤਾਂ ਇਹ ਨਿਊਕਲੀਅਰ ਵਾਲਾ ਤੇ ਦੂਸਰਾ ਜਿਹੜਾ ਈਰਾਨ ਦੇ ਜਿਹੜੇ ਪ੍ਰੋਟੈਸਟ ਕਰ ਰਹੇ ਲੋਕਾਂ ਦੇ ਉੱਤੇ ਈਰਾਨ ਦੇ ਵੱਲੋਂ ਬਰੂਟਲੀ ਜਿਹੜੀ ਉੱਥੇ ਦੀ ਰਜੀਮ ਨੇ ਕ੍ਰੈਕਡਾਊਨ ਕੀਤਾ। ਅੱਛਾ, ਇਹਦੇ ਵਿੱਚ ਇੱਕ ਨਾ ਡਿਵੋਰਸ ਦੇ ਵਿੱਚ ਜਿਹੜਾ ਇੱਕ ਬਿਆਨ ਦਿੱਤਾ ਗਿਆ, ਉਹਨੂੰ ਵੀ ਕੁਝ ਲੋਕ ਜਿਹੜੇ ਕਹਿ ਲਓ ਕਿ trump ਉਹਨਾਂ ਦੀ ਮੁਖਾਲਫਤ ਕਰਦੇ ਨੇ, ਅਸੀਂ ਨੂੰ ਉਹ ਕਹਿ ਰਹੇ ਨੇ ਕਿ ਜਿੱਦਾਂ ਇਰਾਕ ਅਮਰੀਕਾ ਦੀ war ਤੋਂ ਪਹਿਲਾਂ ਇਰਾਕ ਦੇ ਖਿਲਾਫ ਇੱਕ ਬਿਆਨਬਾਜ਼ੀ ਘੜੀ ਗਈ, ਇੱਕ ਬਿਰਤਾਂਤ ਸਿਰਜਿਆ ਗਿਆ ਕਿ ਈਰਾਨ ਦੇ ਕੋਲ ਦੁਨੀਆ ਨੂੰ ਨਿਸਤੋ ਨਾਬੂਦ ਕਰਨ ਵਾਲੇ ਵੈਪਨਸ ਆਫ ਮਾਸ ਡਿਸਟਰਕਸ਼ਨ ਨੇ, ਵੀ ਉਸੇ ਤਰੀਕੇ ਦਾ ਇੱਕ ਨੈਰੇਟਿਵ ਜਿਹਾ ਦੁਬਾਰਾ ਬਣਾਇਆ ਜਾ ਰਿਹਾ। ਪਰ ਇਹਦੇ ਵਿੱਚ ਬਾਰ-ਬਾਰ ਇੱਕ ਗੱਲ ਆ ਰਹੀ ਹੈ ਕਿ ਡਾਵੋਸ ਦੇ ਅੰਦਰ ਜਿਹੜਾ ਸਵਿਟਜ਼ਰਲੈਂਡ ਦੇ ਵਿੱਚ ਹੁਣੇ ਇੱਕ ਸਮਿਟ ਹੋ ਕੇ ਹਟਿਆ, ਉਹਦੇ ਵਿੱਚ ਜਿਹੜੇ ਆਪਣੇ ਅਮਰੀਕਾ ਦੇ ਇੱਕ trump ਸਾਹਿਬ ਦੇ ਸਕਾਟ ਬੈਸੈਂਟ ਨੇ, trump ਦੇ ਟ੍ਰੈਜਰੀ ਸੈਕਟਰੀ ਨੇ, ਉਹਨਾਂ ਨੇ ਖੁਦ ਇਹ ਗੱਲ ਕਹੀ ਕਿ ਯੂਐਸ ਦੀਆਂ ਜਿਹੜੀਆਂ ਸੈਂਕਸ਼ਨ ਸੀਗੀਆਂ ਈਰਾਨ ਦੇ ਉੱਤੇ, ਉਹ ਇਦਾਂ ਡਿਜ਼ਾਈਨ ਦੇਖੋ ਉਹ ਸੀਗੀਆਂ ਤੇ ਉਹਨਾਂ ਨੇ ਇਦਾਂ ਦਾ ਇਕਨੋਮਿਕ ਪ੍ਰੈਸ਼ਰ ਜਿਹੜਾ ਈਰਾਨ ਦੇ ਉੱਤੇ ਬਣਾਇਆ, ਇਹਦੇ ਕਰਕੇ ਈਰਾਨ ਦੇ ਵਿੱਚ ਇਹ ਸਾਰਾ ਟਰਮੋਇਲ ਹੋਇਆ ਤੇ ਇਹਦੇ ਕਰਕੇ ਈਰਾਨ ਦੇ ਲੋਕ ਜਿਹੜਾ ਉਹ ਪ੍ਰਦਰਸ਼ਨ ਕਰਨ ਲਈ ਸੜਕਾਂ ਤੇ ਉਤਰੇ। ਤੇ ਇਹ ਆਪਾਂ ਨੂੰ ਪਤਾ ਹੀ ਆ ਕਿ ਈਰਾਨ ਦੇ ਲੋਕਾਂ ਨੇ ਪਹਿਲਾਂ ਜਦੋਂ ਦਸੰਬਰ ਦੇ ਅਖੀਰ ਵਿੱਚ ਪ੍ਰੋਟੈਸਟ ਸ਼ੁਰੂ ਕੀਤੇ, ਜਿਵੇਂ ਮੈਂ ਦੱਸਿਆ ਵੀ ਆ ਵੀ ਉਹ ਆਰਥਿਕ ਹਾਲਾਤਾਂ ਕਰਕੇ ਹੋਏ ਸੀਗੇ। ਸੋ ਇਹਨੂੰ ਵੀ ਲੋਕੀ ਜਿਹੜਾ ਜੋੜ ਕੇ ਦੇਖ ਰਹੇ ਨੇ। ਆਬਵੀਅਸਲੀ ਹਜੇ ਛੇ ਸੱਤ ਮਹੀਨੇ ਪਹਿਲਾਂ ਈਰਾਨ ਤੇ ਅਮਰੀਕਾ attack ਵੀ ਕਰਕੇ ਹਟਿਆ, ਸੋ ਇਹ ਹੁਣ ਕਿੱਧਰ ਨੂੰ ਸਥਿਤੀਆਂ ਜਾਂਦੀਆਂ, ਬੜਾ ਗੰਭੀਰ ਹਾਲਾਤ ਇਸ ਸਮੇਂ ਬਣੇ ਹੋਏ ਨੇ। ਸੋ ਲਗਾਤਾਰ ਤੁਹਾਡੇ ਨਾਲ ਇਸ ਚੀਜ਼ ਤੇ ਰਿਪੋਰਟਿੰਗ ਕਰਦੇ ਰਵਾਂਗੇ, ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦੇ ਦਿਓ। ਜਿਨ੍ਹਾਂ ਨੇ ਹਜੇ ਨਾਲ ਜੁੜਨਾ ਨਹੀਂ ਕੀਤਾ, ਬੇਨਤੀ ਇਹ ਹੈ ਕਿ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਮੈਂ ਹਾਂ dev INDER Singh.